ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ। ਮੇਰੇ ਕੋਲ ਗਲੀ ਮੁਹੱਲੇ ਵੀ ਆਣ ਕੇ ਕਹਿ ਦੇ ਵੀ ਇਹਨੇ ਐਸ ਨੂੰਹ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈ।
ਤੇ ਸਹੁਰਾ ਪਰਿਵਾਰ ਵੱਲੋਂ ਘਰ 'ਚ ਲਵ ਮੈਰਿਜ ਕਰਵਾ ਕੇ ਨੂੰਹ ਨੂੰ ਇਸ ਆਸ 'ਚ ਵਿਦੇਸ਼ ਭੇਜਿਆ ਗਿਆ ਸੀ ਕਿ ਉਹ ਉੱਥੇ ਜਾ ਕੇ ਉਹਨਾਂ ਦੇ ਪੁੱਤਰ ਨੂੰ ਵਿਦੇਸ਼ ਬੁਲਾ ਲਵੇਗੀ, ਪਰ ਅਜਿਹਾ ਕੁਝ ਵੀ ਨਾ ਹੋਇਆ। ਉਲਟਾ ਉਹਨਾਂ ਦਾ ਪੁੱਤਰ ਹੁਣ ਮਾਨਸਿਕ ਰੋਗੀ ਬਣ ਚੁੱਕਿਆ ਹੈ। ਨੂੰਹ ਨੂੰ ਵਿਦੇਸ਼ ਭੇਜਣ ਲਈ 34 ਲੱਖ ਲਾਇਆ ਗਿਆ, ਪਰ ਨੂੰਹ ਉੱਥੇ ਜਾ ਕੇ ਮੁੱਕਰ ਗਈ ਅਤੇ ਉਹਨਾਂ ਦੇ ਬੇਟੇ ਨੂੰ ਉਲਟਾ ਧਮਕੀਆਂ ਦਿੱਤੀਆਂ।
ਕੀ ਕਰਕੇ ਫਿਰ ਵਿਆਹ ਕੀਤਾ ਸੀ ਵੀ ਚੱਲ ਕੋਈ ਸਾਨੂੰ ਆਖੇ ਨਾ ਵੀ ਇਹ ਨਿਕਲ ਕੇ ਆ ਗਈ।
ਤਾਂ ਪਹਿਲਾਂ ਆ ਜਾਂਦੀ ਘਰ।
ਆਹੋ।
ਇੱਥੇ ਆਏ ਤੇ ਮੇਰੇ ਘਰ ਆ ਕੇ ਬੂਟੇ ਲਾਉਂਦੀ ਰਹੀ।
ਇੱਥੇ ਸਕੂਟਰੀਆਂ ਲਿਆ ਕੇ ਤੇ ਬੰਬੀ ਦੇ ਉੱਤੇ ਤੇ ਇਹਨੂੰ ਸੱਦ ਲਿਆ।
ਤੇ ਗੁਰਦਾਸਪੁਰ ਦੇ ਪਿੰਡ ਦਬੂੜੀ ਤੋਂ ਇੱਕ ਪਰਿਵਾਰ ਨੇ ਆਪਣੀ ਨੂੰਹ ਤੇ ਧੋਖੇਬਾਜ਼ੀ ਅਤੇ ਜਾਲਸਾਜ਼ੀ ਦੇ ਇਲਜ਼ਾਮ ਲਗਾਏ ਨੇ। ਨੌਜਵਾਨ ਦੇ ਪਿਤਾ ਰਸ਼ਪਾਲ ਸਿੰਘ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਲੜਕੇ ਜੁਗਰਾਜ ਸਿੰਘ ਦੀ ਜਨਵਰੀ 2018 ਚ ਮੈਰਿਜ ਹੋਈ ਸੀ। ਲੜਕੀ ਦੇ ਪਰਿਵਾਰ ਨਾਲ ਕੀਤੇ ਇਕਰਾਰ ਅਨੁਸਾਰ ਅਮਨਦੀਪ ਕੌਰ ਨੂੰ ਆਇਲਸ ਕਰਵਾ ਕੇ ਵਿਦੇਸ਼ ਭੇਜਣਾ ਸੀ, ਜਿਸ ਲਈ ਉਹਨਾਂ ਨੇ ਪਹਿਲਾਂ ਅਮਰੀਕਾ ਫਿਰ ਨਿਊਜ਼ੀਲੈਂਡ ਭੇਜਣ ਲਈ ਉਸ ਦੀ ਫਾਈਲ ਲਗਾਈ, ਪਰ ਆਖਿਰਕਾਰ ਮਾਰਚ 2019 ਵਿੱਚ ਉਸ ਦੀ ਕੈਨੇਡਾ ਦੀ ਫਾਈਲ ਲੱਗੀ ਅਤੇ ਲੱਖਾਂ ਰੁਪਏ ਲਗਾ ਕੇ ਉਸ ਨੂੰ ਕੈਨੇਡਾ ਭੇਜਿਆ ਗਿਆ। ਪਰ ਉੱਥੇ ਜਾ ਕੇ ਉਹਨਾਂ ਦੀ ਨੂੰਹ ਉਹਨਾਂ ਦੇ ਬੇਟੇ ਨੂੰ ਬੁਲਾਉਣ ਤੋਂ ਮੁਨਕਰ ਹੋ ਗਈ ਅਤੇ ਜਦੋਂ ਉਹਨਾਂ ਦਾ ਪੁੱਤਰ ਆਪਣੇ ਖਰਚੇ ਤੇ ਵਿਦੇਸ਼ ਗਿਆ ਤਾਂ ਉਹਨਾਂ ਦੀ ਨੂੰਹ ਨੇ ਉਸ ਨੂੰ ਏਅਰਪੋਰਟ ਤੇ ਫਸਾ ਦਿੱਤਾ।
ਮੇਰੇ ਲੜਕਾ ਜਗਰਾਜ ਸਿੰਘ, ਮੈਂ ਉਹਦਾ ਵਿਆਹ ਕਾਲੇ ਨੰਗਲ ਹੋਇਆ ਕਿ ਲਵ ਮੈਰਿਜ ਹੋਈ ਆ ਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਆਉਂਦੀ ਰਹੀ ਆ। ਮੁੜ ਕੇ ਧੱਕੇ ਨਾਲ ਮੇਰੇ ਘਰ ਇਹਨੇ ਵਿਆਹ ਕੀਤਾ ਤੇ ਮੈਂ ਨਮੋਸ਼ੀ ਦਾ ਮਾਰਿਆ ਇਹਦਾ ਵਿਆਹ ਕੀਤਾ ਕਿ ਇਹ ਨਿਕਲ ਕੇ ਚਲੇ ਨਾ ਜਾਣ, ਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ। ਮੈਂ 5, 7, 10 ਬੰਦੇ ਖੜ ਕੇ ਤੇ ਆਪਣਾ ਪੈਲਸ ਕਰਕੇ ਤੇ ਆਪ ਫੇਰੇ ਲੈ ਕੇ ਗੁਰਦੁਆਰੇ ਤੇ ਇਹਦਾ ਵਿਆਹ ਕੀਤਾ।
ਕਿੰਨੀ ਤਰੀਕ ਨੂੰ ਕੀਤਾ ਜੀ?
ਇਹ 18 ਜਨਵਰੀ 2018 ਸਨ 2018 ਜੀ।
ਅੱਛਾ ਜੀ, ਫਿਰ?
ਉਹਦੇ ਤੋਂ ਬਾਅਦ ਇਹਨਾਂ ਕਨੈਕਟਮੈਂਟ ਮੇਰੇ ਨਾਲ ਕੀਤੀ ਵੀ ਕੁੜੀ ਨੂੰ ਤੂੰ ਬਾਹਰ ਭੇਜੇਗਾ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਮੈਂ ਭੇਜ ਦਿਆਂਗਾ। ਮੈਨੂੰ ਵੀ ਥੋੜ੍ਹਾ ਸੀ ਵੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ, ਚਲੋ ਸਾਰੇ ਰਲ ਮਿਲ ਕੇ ਇਹਨਾਂ ਕੀਤਾ। ਮੈਂ ਆਈਲੈਟਸ ਵੀ ਕੁੜੀ ਨੂੰ ਕਰਾਈ। ਫਿਰ ਮੈਂ ਬਾਅਦ 'ਚ ਇਹਦੀ ਤਿੰਨ ਵਾਰੀ ਆਈਲੈਟਸ ਕਰਵਾਈ, ਦੋ ਵਾਰੀ ਫੇਲ ਹੋ ਗਈ, ਤੀਸਰੀ ਵਾਰੀ ਇਹ ਪਾਸ ਹੋਈ। ਆਈਲੈਟਸ ਕਰਵਾ ਕੇ ਇਹਨੂੰ ਮੈਂ ਬਾਹਰ USA ਦੀ ਫਾਈਲ ਲਗਵਾਈ। ਉੱਥੇ ਮੇਰਾ 6 ਲੱਖ ਰੁਪਈਆ ਖਰਚਾ ਆਇਆ। ਇੱਕ ਮਹੀਨਾ ਉੱਥੇ ਟ੍ਰੇਨਿੰਗ ਵੀ ਦਵਾਈ ਮੈਂ ਇਹਨੂੰ, ਤੇ ਉੱਥੋਂ ਇਹ ਹੈਦਰਾਬਾਦ ਇਹਨਾਂ ਦੀ ਟ੍ਰੇਨਿੰਗ ਹੋਈ, ਉੱਥੋਂ ਇਹ ਫੇਲ ਹੋ ਗਈ। ਫਿਰ ਇਹਦੇ ਤੋਂ ਬਾਅਦ ਮੈਂ ਦੁਬਾਰਾ ਇਹਦੀ ਨਿਊਜ਼ੀਲੈਂਡ ਫਾਈਲ ਲਵਾਈ। ਦੋ ਵਾਰੀ ਨਿਊਜ਼ੀਲੈਂਡ ਵੀ ਲਵਾਈ ਤੇ ਉੱਥੋਂ ਵੀ ਇਹ ਫੇਲ ਹੋ ਗਈ, ਰਿਫਿਊਜ ਹੋ ਗਈ। ਦੁਬਾਰਾ ਫਿਰ ਮੈਂ ਕੈਨੇਡਾ ਦੀ ਲਵਾਈ, ਉੱਥੇ 4 ਲੱਖ ਨਿਊਜ਼ੀਲੈਂਡ ਵੀ ਮੇਰਾ ਖਰਚ ਹੋਇਆ। ਮੁੜ ਕੇ ਮੈਂ ਇਹਦੀ ਕੈਨੇਡਾ ਦੀ ਫਾਈਲ ਲਵਾਈ, ਕੈਨੇਡਾ 'ਚ ਇਹਦਾ ਵੀਜ਼ਾ ਆ ਗਿਆ।
ਵੀਜ਼ਾ ਆ ਗਿਆ, ਉਹ 'ਤੇ ਮੇਰਾ 20 ਤੋਂ 25 ਲੱਖ ਰੁਪਈਆ ਖਰਚ ਹੋਇਆ। ਮੁੜ ਕੇ ਮੈਂ ਇਹਨੂੰ ਬਾਰ-ਬਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ। ਇਹਨੇ ਇੱਕ ਮੈਨੂੰ ਡਾਕੂਮੈਂਟ ਜਾਅਲੀ ਜਿਹਾ ਭੇਜ ਦਿੱਤਾ ਵੀ ਇਹ ਲਓ, ਤੁਸੀਂ ਫਾਈਲ ਲਵਾ ਲਓ। ਮੈਂ ਉਹ ਡਾਕੂਮੈਂਟ ਲੈ ਕੇ ਤੇ ਪਹਿਲਾਂ ਬੜੇ ਥਾਈਂ ਫਿਰਿਆ, ਉਹ ਜਾਅਲੀ ਸੀ। ਮੁੜ ਕੇ ਦੁਬਾਰਾ ਫੇਰ ਅਸੀਂ ਕਿਹਾ ਤੇ ਇਹਨੇ ਕਾਲਜ ਵੱਲੋਂ ਸਾਨੂੰ ਡਾਕੂਮੈਂਟ ਭੇਜਿਆ ਤੇ ਅਸੀਂ ਗੁਰਮਿਲਾਪ ਲੁਧਿਆਣੇ ਤੋਂ ਉਹਦੀ ਕੋਈ ਫਾਈਲ ਲਗਵਾਈ ਇਹਦੀ। ਉੱਥੇ ਮੇਰਾ 3-4 ਲੱਖ ਰੁਪਈਆ ਖਰਚ ਹੋਇਆ। ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵੀਜ਼ਾ ਆ ਗਿਆ। ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ, ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ, ਨਾ ਮੁੰਡਾ ਆਏ ਤੇ ਨਾ ਮੈਂ ਇਹਨੂੰ ਸਾਂਭਣਾ। ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛਿਆ, ਆਖਣ ਲੱਗੇ ਭੇਜ ਦਿਓ, 2 ਮਹੀਨੇ ਅਲੱਗ-ਅਲੱਗ ਰਹਿਣਗੇ, ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ। ਅਸੀਂ ਮੁੰਡਾ ਭੇਜ ਦਿੱਤਾ। ਜਦੋਂ ਏਅਰਪੋਰਟ 'ਤੇ ਪਹੁੰਚੇ ਤੇ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰਚਣਾ। ਜਦੋਂ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀ ਆ, ਅਸੀਂ ਆਖਿਆ ਤੂੰ ਚਲਾ ਜਾ, ਅੱਗੇ ਅਸੀਂ ਬੰਦੋਬਸਤ ਤੇਰਾ ਕਰਾਂਗੇ। ਅੱਗੇ ਅਸੀਂ ਉੱਥੇ ਆਪਣੇ ਵਕੀਲ ਕਰਕੇ ਤੇ ਇਹਨੂੰ ਏਅਰਪੋਰਟ ਤੋਂ ਵੀ ਅਸੀਂ ਬਾਹਰ ਕੱਢਿਆ।
ਇੰਨਾ ਹੀ ਨਹੀਂ, ਰਛਪਾਲ ਸਿੰਘ ਮੁਤਾਬਕ ਉਹਨਾਂ ਦੇ ਬੇਟੇ ਨੂੰ ਉਹਨਾਂ ਦੀ ਨੂੰਹ ਨੇ ਨਾ ਸਿਰਫ ਏਅਰਪੋਰਟ ਤੇ ਫਸਾਇਆ, ਸਗੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਜਿਸ ਕਾਰਨ ਉਹਨਾਂ ਦਾ ਬੇਟਾ ਮਾਨਸਿਕ ਰੋਗੀ ਹੋ ਗਿਆ ਹੈ ਅਤੇ ਹੁਣ ਉਹਨਾਂ ਦੀ ਨੂੰਹ ਵਿਦੇਸ਼ ਤੋਂ ਪੰਜਾਬ ਆਈ ਹੋਈ ਹੈ, ਜਿਸ ਖਿਲਾਫ ਉਹਨਾਂ ਨੇ ਪਹਿਲਾਂ ਹੀ ਕੇਸ ਦਰਜ ਕਰਵਾ ਦਿੱਤਾ ਸੀ। ਪਰਿਵਾਰ ਨੇ ਮੰਗ ਕੀਤੀ ਕਿ ਉਹਨਾਂ ਦੀ ਨੂੰਹ ਖਿਲਾਫ ਵਿਦੇਸ਼ ਮੁੜਨ ਤੋਂ ਪਹਿਲਾਂ ਸਖਤ ਕਾਰਵਾਈ ਕੀਤੀ ਜਾਵੇ।
ਮੁੜ ਕੇ ਇਹ ਲੈਣ ਨਹੀਂ ਆਈ। ਸਾਡੀ ਭਾਣਜੀ ਸੀ, ਉਹਨੇ ਇਹਨੂੰ ਲੈਣ ਆਈ, ਉਹ ਇਹਨੂੰ ਲੈ ਕੇ ਗਈ। ਇੱਕ ਮਹੀਨਾ ਉਹਦੇ ਕੋਲ ਇਹ ਰਿਹਾ। ਉਹਦੇ ਤੋਂ ਬਾਅਦ ਇਹ ਉੱਥੇ ਫਿਰ ਇਹ ਕੋਈ ਕੰਮ ਕੁੰਮ ਨਹੀਂ ਇਹਨੂੰ ਮਿਲਿਆ ਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ, ਇਹਦੀ ਭੂਆ ਦਾ ਲੜਕਾ ਸਰੀ 'ਚ ਸੀ, ਸਰੀ 'ਚ ਚਲਾ ਗਿਆ। ਸਰੀ ਜਾ ਕੇ ਚਲੋ ਇਹ ਕੰਮ ਕਾਰ 'ਤੇ ਮਾੜਾ ਮੋਟਾ ਲੱਗ ਗਿਆ। ਮੁੜ ਕੇ ਇਹ ਬਾਰ-ਬਾਰ ਇਹਨੂੰ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਡਿਵੋਰਸ ਦੇ, ਮੈਂ ਤੈਨੂੰ ਮਰਵਾ ਦੇਣਾ, ਤੈਨੂੰ ਆਹ ਕਰ ਦੇਣਾ, ਤੈਨੂੰ ਇਹ ਕਰ ਦੇਣਾ। ਇਹ ਮੁੰਡਾ ਸੋਚ ਸੋਚ ਕੇ ਆਹ ਮੁੰਡਾ ਮੈਂਟਲ ਹੋ ਚੁੱਕਾ। ਜਦੋਂ ਮੈਂਟਲ ਹੋ ਗਿਆ, ਫਿਰ ਅਸੀਂ ਬੜਾ ਫਿਰ ਇੱਥੇ ਦਰਖਾਸਤਾਂ ਦਿੱਤੀਆਂ ਵੀ ਸਾਡਾ ਮੁੰਡਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੋ ਗਿਆ, ਬਿਮਾਰ ਹੋ ਗਿਆ ਤੇ ਤੁਸੀਂ ਸਾਡਾ ਇਲਾਜ ਕਰਾ ਦਿਓ। ਇਹਨਾਂ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ, ਡੀਐਸਪੀ ਰਾਜਵੀਰ ਦੇ ਬੈਠੇ, ਉਹਨਾਂ ਇੱਕ ਐਫੀਡੇਵਿਟ ਕਰਵਾਇਆ ਸਾਡੇ ਕੋਲ ਕਿ ਇਹ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ, ਮੁੰਡੇ ਦਾ ਇਲਾਜ ਵੀ ਕਰਾਏਗੀ, ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ, USA ਦਾ ਵੀਜ਼ੇ ਦਾ ਵੀ ਖਰਚਾ ਤੁਹਾਡਾ ਹੋਏਗਾ। ਅਸੀਂ ਸਭ ਕੁਝ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਂਗੇ। ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ। ਅਸੀਂ ਕਿਹਾ ਪੈਸਾ ਵੀ ਕੋਈ ਨਹੀਂ ਲੈਂਦੇ, ਸਾਡੇ ਮੁੰਡੇ ਦਾ ਇਲਾਜ ਕਰਾ ਦਿਓ। ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਈ, ਸਾਡੇ ਕੋਲ ਟਿਕਟ ਤੇ ਵੀ ਪੈਸੇ ਲਵਾ ਲਏ, ਇਹ ਕਿਸੇ ਬੰਨੇ ਵੀ ਨਹੀਂ ਲੱਗੇ। ਤੇ ਮੈਂ ਕੋਸ਼ਿਸ਼ ਕਰਦਾ ਰਿਹਾ, ਦਰਖਾਸਤਾਂ ਦਿੱਤੀਆਂ ਸੀ, ਹੌਲੀ ਹੌਲੀ ਉਹ ਦਰਖਾਸਤਾਂ ਨੂੰ ਬੂਰ ਪੈ ਗਿਆ। ਇੱਕ ਸਾਲ ਬਾਅਦ ਇਹਦੇ ਤੇ 420 506 ਤੇ 120 ਦਾ ਪਰਚਾ ਦਰੰਗਲੇ ਰਜਿਸਟਰ ਹੋ ਗਿਆ। ਹੁਣ ਇਹ ਇੱਥੇ ਆਈ ਆ ਤੇ ਮੈਂ ਕਹਿੰਦਾ ਵੀ ਇਹ ਇੱਥੋਂ ਜਾਏ ਨਾ, ਇਹਦੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਅਰੈਸਟ ਕੀਤੀ ਜਾਏ।
ਕਿੰਨੇ ਪੈਸੇ ਤੁਹਾਡੇ ਲੱਗੇ ਟੋਟਲ ਭਾਜੀ ਦੱਸੋ?
ਮੇਰਾ ਕੋਈ 34 ਕੁ ਲੱਖ ਰੁਪਈਆ ਲੱਗਾ ਜੀ। ਹੁਣ ਤਾਂ ਬਹੁਤ ਜ਼ਿਆਦਾ ਖਰਚਾ ਹੋ ਚੁੱਕਾ, ਪਰ 34 ਲੱਖ ਰੁਪਈਆ ਤੇ ਜਿਹੜਾ ਮੇਰੇ ਕੋਲ ਰਸੀਦਾਂ ਸਭ ਕੁਝ ਜਿਹੜਾ ਪ੍ਰੂਫ ਹੈ, ਵਿਦ ਪ੍ਰੂਫ ਆ, ਉਹ ਮੇਰਾ 34 ਲੱਖ ਰੁਪਈਆ ਲੱਗਾ।
ਅਜੇ ਬੇਟੇ ਦਾ ਇਲਾਜ ਚੱਲਦਾ ਪਿਆ ਤੁਹਾਡੇ ਦਾ?
ਬੇਟੇ ਦਾ ਇਲਾਜ ਚੱਲਦਾ, ਬੇਟੇ ਦਾ ਇੱਥੇ ਅਸੀਂ ਹੁਣ ਅੰਮ੍ਰਿਤਸਰ ਤੋਂ ਇਲਾਜ ਕਰਾ ਰਹੇ ਹਾਂ ਤੇ ਇਹਦਾ ਇਲਾਜ ਚੱਲ ਰਿਹਾ। ਅਜੇ ਪੂਰਾ ਬੇਟਾ ਸਹੀ ਨਹੀਂ ਹੋਇਆ।
ਤੁਹਾਡੀ ਮੰਗ ਇਹ ਵੀ ਇਹਨੂੰ ਗ੍ਰਿਫਤਾਰ ਕੀਤਾ ਜਾਏ ਸਾਰੇ ਪਰਿਵਾਰ ਨੂੰ?
ਅਸੀਂ ਤਾਂ ਕਹਿੰਦੇ ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਤੇ ਸਾਨੂੰ ਇਨਸਾਫ।
ਗੱਲ ਤੇ ਕੁਛ ਵੀ ਨਹੀਂ ਹੋਈ, ਅਸੀਂ ਐਵੇਂ ਆਖੀਏ ਵੀ ਗੱਲ ਕੋਈ ਹੋਈ ਹੈ। ਉਹ ਪਹਿਲਾਂ ਮੇਰਾ ਪੁੱਤ ਨੂੰ ਚੰਗਾ ਲੱਗਾ, ਹੁਣ ਮੇਰਾ ਪੁੱਤ ਨੂੰ ਮਾੜਾ ਲੱਗਾ। ਹਾਂ, ਤੇ ਪਹਿਲਾਂ ਉਹ ਚੰਗਾ ਸੀ ਤੇ ਹੁਣ ਮਾੜਾ ਆ। ਤੇ ਇਹ ਕੋਈ ਗੱਲ ਵੀ ਨਹੀਂ ਹੋਈ। ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ। ਮੇਰੇ ਕੋਲ ਗਲੀ ਮੁਹੱਲੇ ਵੀ ਆਣ ਕੇ ਕਹਿ ਦੇ ਵੀ ਇਹਨੇ ਐਸ ਨੂੰਹ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈ ਆ। ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਆ ਤੇ ਦੁਨੀਆ ਵੀ ਆਖਣਾ ਆ ਤੇ ਮੇਰੀ ਆ, ਮੇਰੇ ਘਰ ਆ ਗਈ ਆ, ਮੇਰੀ ਆ ਹਲੇ, ਤੇ ਮੈਂ ਆਪਣੀ ਬਣਾ ਕੇ ਰੱਖੀ। ਤੇ ਮਗਰੋਂ ਸਾਣੀ ਇਹਨੇ ਸਾਡੇ ਨਾਲ ਇਹ ਠੱਗੀਆਂ ਠੋਰੀਆਂ ਪਿਆ। ਇਹਨੂੰ ਆਂਦੀ ਨੂੰ ਸਕੂਲੇ ਪਾਇਆ, ਆਂਦੀ ਨੂੰ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ, ਆਂਦੀ ਨੂੰ ਮੈਨੂੰ ਤਿਆਰ ਕਰਕੇ ਘੱਲਣਾ। ਫਿਰ ਮੈਂ ਇਹ ਹੁਣ ਫਿਰ ਜਦੋਂ ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਕਿਹਾ ਹਾਏ ਨੇ ਤੇਰਾ ਤੇ ਸਰੀਰ ਹੀ ਸੁੱਕ ਗਿਆ। ਮੁੜ ਕੇ ਫਿਰ ਤੂੰ ਹਿਸਾਬ ਲਾ ਮੈਂ ਦੁੱਧ ਘਿਓਆਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾਲਿਆ ਵੀ ਉਹ ਜਿਹਾ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਆਣ ਕੇ ਨਾ।
ਕੀ ਕੀਤਾ ਤੁਹਾਡਾ?
ਹਾਂ, ਕੀ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਟਿਕਣ ਦਿੱਤਾ, ਬਾਹਰ ਕਿਹੜਾ ਟਿਕਣ ਦਿੱਤਾ।
ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਆਪਣੀ ਨੂੰਹ ਨੂੰ ਵਿਦੇਸ਼ ਭੇਜਣ ਤੇ 34 ਲੱਖ ਰੁਪਏ ਦਾ ਖਰਚਾ ਆਇਆ, ਜਿਹੜਾ ਕਿ ਉਹਨਾਂ ਨੂੰ ਵਾਪਸ ਕਰਵਾਇਆ ਜਾਵੇ। ਉਧਰ ਪੁਲਿਸ ਅਧਿਕਾਰੀਆਂ ਮੁਤਾਬਕ ਮਾਮਲੇ ਦੀ ਡੀਐਸਪੀ ਰੈਂਕ ਦੇ ਅਧਿਕਾਰੀ ਵੱਲੋਂ ਇਨਕੁਆਇਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਲੜਕੀ ਅਮਨਦੀਪ ਕੌਰ ਅਤੇ ਉਸ ਦੇ ਮਾਤਾ-ਪਿਤਾ ਖਿਲਾਫ ਧੋਖਾਧੜੀ ਅਤੇ ਹੋਰ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜੀ ਇੱਕ ਪਰਚਾ ਅੰਡਰ ਸੈਕਸ਼ਨ 420, 506, 120 ਬੀ PS Dorangla ਵਿਖੇ ਰਜਿਸਟਰ ਕੀਤੀ ਹੈ। ਇਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਰਛਪਾਲ ਸਿੰਘ ਪੁੱਤਰ ਲੱਖਾ ਸਿੰਘ ਵਾਸੀ ਦੁਬੜੀ ਹੈ। ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜੁਗਰਾਜ ਸਿੰਘ, ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਕਮਿਟਮੈਂਟ ਹੋਈ ਸੀਗੀ ਜਿਹੜੀ ਲੜਕੀ ਧਿਰ ਹੈ ਉਹਨਾਂ ਦੇ ਨਾਲ ਕਿ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀਆਰ ਕਰਵਾਵਾਂਗੇ। ਔਰ 2018 ਵਿੱਚ ਇਸ ਦਾ ਵਿਆਹ ਹੋ ਗਿਆ ਸੀ। 2019 ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਬਾਹਰ ਵਿਦੇਸ਼ ਭੇਜ ਦਿੱਤਾ ਔਰ ਜਿਹੜਾ ਲੜਕਾ ਸੀ ਉਹ ਵੀ 2022 ਦੇ ਵਿੱਚ ਵਿਦੇਸ਼ ਚਲਾ ਗਿਆ ਸੀ, ਪਰ ਉਹਨਾਂ ਨੇ ਇਹਨੂੰ ਨਾ ਤੇ ਪੀਆਰ ਕਰਾਉਣ 'ਚ ਕੋਈ ਮਦਦ ਕੀਤੀ ਤੇ ਨਾ ਕੋਈ ਹੋਰ ਉਹਦੀ ਹੈਲਪ ਕੀਤੀ, ਬਲਕਿ ਇਹ ਪਤਾ ਲੱਗਾ ਦੋਸ਼ੀ ਆਪਣਾ ਕੰਪਲੇਨੈਂਟ ਧਿਰ ਵੱਲੋਂ ਕਿ ਲੜਕੀ ਉੱਥੇ ਕਿਸੇ ਹੋਰ ਨਾਲ ਰਹਿ ਰਹੀ ਹੈ। ਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀਐਸਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ। ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪਰੂਵ ਹੋਣ ਤੋਂ ਬਾਅਦ ਥਾਣੇ ਆਈ ਹੈ, ਇਸ ਸੰਬੰਧੀ ਇਹ ਪਰਚਾ ਦਰਜ ਕੀਤਾ ਗਿਆ।
ਕਿੰਨੇ ਦੇ ਖਿਲਾਫ ਪਰਚਾ ਦਰਜ ਹੈਗਾ ਜੀ?
ਪੜ੍ਹ ਇਹਦੇ 'ਚ ਜੀ ਤਿੰਨ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ।
ਕਿੰਨੇ ਮੈਂਬਰਾਂ ਦੇ ਖਿਲਾਫ?
ਇਹ ਸੁਰਿੰਦਰ ਸਿੰਘ ਸਨ of Joginder Singh ਹੈ, ਅਮਨਦੀਪ ਕੌਰ ਡਾਟਰ ਆਫ ਸੁਰਿੰਦਰ ਸਿੰਘ ਤੇ ਜਸਬੀਰ ਕੌਰ ਵਾਈਫ ਆਫ ਸੁਰਿੰਦਰ ਸਿੰਘ।
ਕੋਈ ਗ੍ਰਿਫਤਾਰੀ ਹੋਈ ਹੁਣ ਤੱਕ ਜੀ?
ਨਹੀਂ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਅਗਲੇਰੀ ਕਾਰਵਾਈ ਸਰ?
ਅਗਲੀ ਕਾਰਵਾਈ ਕਾਨੂੰਨ ਮੁਤਾਬਕ ਜੀ ਜੋ ਵੀ ਬਣਦੀ ਹੈ, ਇਹਨਾਂ ਦੀ ਅਰੈਸਟ ਕਰਕੇ ਤੇ ਇਹਨਾਂ ਦੇ ਚਲਾਨ ਬਣਾ ਕੇ ਅਦਾਲਤ।
ਤੇ ਪੰਜਾਬ ਹੁਣ ਅਜਿਹੇ ਮਾਮਲਿਆਂ ਦਾ ਪੀੜਤ ਬਣਦਾ ਜਾ ਰਿਹਾ ਹੈ। ਕਿਧਰੇ ਵਿਦੇਸ਼ ਜਾ ਕੇ ਨੂੰਹ ਮੁੱਕਰ ਜਾਂਦੀ ਹੈ ਅਤੇ ਕਿਧਰੇ ਮੁੰਡਾ। ਕੋਈ ਬਾਹਰ ਜਾ ਕੇ ਦੂਜਾ ਵਿਆਹ ਕਰਵਾ ਲੈਂਦਾ ਹੈ ਅਤੇ ਕੋਈ ਪਹਿਲੇ ਪਤੀ ਜਾਂ ਪਤਨੀ ਨੂੰ ਵਿਦੇਸ਼ ਬੁਲਾ ਕੇ ਉਸ ਨੂੰ ਧੋਖਾਧੜੀ 'ਚ ਫਸਾ ਦਿੰਦਾ ਹੈ। ਪਰ ਸ਼ਾਇਦ ਇਹ ਸਭ ਇਸ ਲਈ ਕਿਉਂਕਿ ਨੌਜਵਾਨਾਂ 'ਚ ਵਿਦੇਸ਼ ਜਾਣ ਦੀ ਚਾਹ ਉਹਨਾਂ ਨੂੰ ਕੁਝ ਵੀ ਕਰਨ ਜਾਂ ਕਰਵਾਉਣ ਤੇ ਮਜਬੂਰ ਕਰ ਰਹੀ ਹੈ। ਫੇਕ ਵਿਆਹ, ਕੰਟਰੈਕਟ ਵਿਆਹ, ਡੌਂਕੀਆਂ ਪੰਜਾਬੀ ਨੌਜਵਾਨਾਂ ਲਈ ਹੁਣ ਜਿਵੇਂ ਆਮ ਗੱਲ ਬਣ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.